ਪੰਜਾਬ ਦੀ ਸਕੂਲੀ ਸਿੱਖਿਆ ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਉੱਪਰ ਅੱਜ ਚਰਚਾ ਕਰਨਾ ਬਹੁਤ ਜ਼ਰੂਰੀ ਬਣ ਜਾਂਦਾ ਹੈ, ਕਿਉਂਕਿ ਪੰਜਾਬ ਦੇ ਜੋ ਸਰਕਾਰੀ ਸਕੂਲ ਨੇ ਉਹਨਾਂ ਦੇ ਸਿੱਖਿਆ ਦੇ ਬਾਰੇ ਬਹੁਤ ਸਾਰੇ ਚਰਚੇ ਜਿਹੜੇ ਨੇ ਆਮ ਸਮਾਜ ਵਿੱਚ ਸੁਣੇ ਜਾ ਸਕਦੇ ਨੇ। ਸੋ ਪੰਜਾਬ ਦੀ ਸਕੂਲੀ ਸਿੱਖਿਆ ਦੇ ਅਸੀਂ ਦੋ ਮੁੱਖ ਪੜਾਵਾਂ ਦੀ ਗੱਲ ਕਰਾਂਗੇ। ਇੱਕ ਹੈ ਪਲਾਨਿੰਗ ਕਰਨਾ, ਯੋਜਨਾ ਬਣਾਉਣਾ, ਅਤੇ ਦੂਜਾ ਹੈ ਉਸ ਯੋਜਨਾ ਨੂੰ ਪੂਰਾ ਕਰਨਾ। ਹੁਣ ਯੋਜਨਾ ਬਣਾਉਣ ਵਾਲੇ ਅਧਿਕਾਰੀ ਕੌਣ ਨੇ? ਉਹ ਹੈਗੇ ਸਾਡੇ ਸਿੱਖਿਆ ਸਕੱਤਰ, Director General School Education, elementary ਅਤੇ ਸੈਕੰਡਰੀ ਜੋ ਡਾਇਰੈਕਟਰ ਨੇ, S C E R T, ਇਹ ਮਿਲ ਕੇ ਉੱਪਰੋਂ ਪਲਾਨਿੰਗ ਬਣਾਉਂਦੇ ਹਨ ਅਤੇ ਫਿਰ ਐਗਜ਼ੀਕਿਊਟ ਕਰਨ ਦੇ ਲਈ ਹਰ ਰੋਜ਼ ਦੋ, ਤਿੰਨ, ਚਾਰ ਹੁਕਮ ਉੱਪਰੋਂ ਆ ਜਾਂਦੇ ਹਨ ਸਕੂਲਾਂ ਦੇ ਵਿੱਚ ਕਰਨ ਦੇ ਲਈ। ਅਸਲ ਵਿੱਚ ਜੋ ਸਿੱਖਿਆ ਹੈ ਉਸ ਦੀ ਜੋ ਮੇਜਰ ਕਾਰਜ ਕਰਨੀ ਹੈ ਉਹ ਤਾਂ ਅਧਿਆਪਕ, ਮੁੱਖ ਅਧਿਆਪਕ, ਪ੍ਰਿੰਸੀਪਲ ਅਤੇ ਸਕੂਲ ਹੈ। ਲੋਕਲ ਪੱਧਰ 'ਤੇ ਇਹਨਾਂ ਦੀਆਂ ਕੁਝ ਆਪਣੀਆਂ ਜੋ ਸਮੱਸਿਆਵਾਂ ਨੇ ਉਹਨਾਂ ਬਾਰੇ ਉੱਚ ਅਧਿਕਾਰੀਆਂ ਨੂੰ ਪੂਰਾ ਰਿਪੋਰਟ ਨਹੀਂ ਦਿੱਤੀ ਜਾਂਦੀ। ਇਹ ਨਹੀਂ ਕਿ ਉਹ ਕਰਨਾ ਨਹੀਂ ਚਾਹੁੰਦੇ, ਉਹ ਵੀ ਕਰਨਾ ਚਾਹੁੰਦੇ ਹਨ, ਪਰੰਤੂ ਉਹਨਾਂ ਲਈ ਜੋ ਰਿਪੋਰਟਿੰਗ ਕੀਤੀ ਜਾਂਦੀ ਹੈ ਉਹ ਸਹੀ ਨਹੀਂ ਹੁੰਦੀ। ਸਿੱਖਿਆ ਦੇ ਚੰਡੀਗੜ੍ਹ ਅਤੇ ਮੋਹਾਲੀ ਵਾਲੇ ਦਫ਼ਤਰਾਂ ਵਿੱਚ ਪੀ ਸੀ ਐਸ ਆਫੀਸਰਸ ਅਤੇ ਆਈ ਏ ਐਸ ਆਫੀਸਰਸ ਕੰਮ ਕਰਦੇ ਹਨ। ਇਹਨਾਂ ਦੀ ਆਪਣੀ ਜੋ ਸਾਈਕੋਲੋਜੀ ਬਣੀ ਹੁੰਦੀ ਹੈ ਉਹ ਇਹ ਹੁੰਦੀ ਹੈ ਕਿ ਪਲਾਨਿੰਗ ਬਣਾਓ ਅਤੇ ਉਸ ਨੂੰ ਐਗਜ਼ੀਕਿਊਟ ਕਰੋ। ਉਸ ਦੇ ਵਿੱਚ ਮਨੁੱਖੀ ਸਾਈਕੋਲੋਜੀ ਦਾ ਇੰਨਾ ਕੋਈ ਬਹੁਤਾ ਲੈਣ ਦੇਣ ਨਹੀਂ ਹੁੰਦਾ ਜਾਂ ਉਸ ਨੂੰ ਮਾਨਤਾ ਨਹੀਂ ਦਿੱਤੀ ਜਾਂਦੀ। ਜਿਵੇਂ ਜੇ ਇੱਕ ਸਕੱਤਰ ਸਾਹਿਬਾਨ ਪਹਿਲਾਂ ਪਸ਼ੂ ਪਾਲਣ ਵਿਭਾਗ ਚੋਂ ਆਏ ਨੇ, ਉਹ ਪਸ਼ੂਆਂ ਦੀਆਂ ਸਮੱਸਿਆਵਾਂ ਕੁਝ ਹੋਰ ਸੀ, ਉਹਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਪਲਾਨਿੰਗ ਕੁਝ ਹੋਰ ਹੋਣੀ ਹੈ ਅਤੇ ਉਸ ਨੂੰ ਐਗਜ਼ੀਕਿਊਟ ਕਰਨ ਦਾ ਤਰੀਕਾ ਵੀ ਹੋਰ ਹੋਣਾ ਹੈ। ਹੁਣ ਦੇਖਿਆ ਕੀ ਜਾਵੇ ਕਿ ਸਿੱਖਿਆ ਦੇ ਵਿੱਚ ਤਾਂ ਚਾਈਲਡ ਸਾਈਕੋਲੋਜੀ ਮੁੱਖ ਭੂਮਿਕਾ ਨਿਭਾਉਂਦੀ ਹੈ ਅਤੇ ਫਿਰ ਅਧਿਆਪਕ ਇੱਕ ਮਨੁੱਖ ਹੈ, ਅਧਿਆਪਕ ਸਾਈਕੋਲੋਜੀ ਕੀ ਕਹਿੰਦੀ ਹੈ, ਅਤੇ ਸਕੂਲ ਦਾ ਪ੍ਰਬੰਧ ਜੋ ਹੈ ਉਹ ਸਥਾਨਕ ਪਿੰਡ ਦੇ ਪ੍ਰਬੰਧ ਨਾਲ ਜੁੜਿਆ ਹੋਇਆ ਹੈ। ਸੋ ਜੋ ਯੋਜਨਾਵਾਂ ਉੱਪਰੋਂ ਆਈ ਏ ਐਸ ਤੇ ਪੀ ਸੀ ਐਸ ਅਧਿਕਾਰੀ ਬਣਾਉਂਦੇ ਨੇ ਉਹ ਸ਼ਾਇਦ ਇਹਨਾਂ ਫੈਕਟਰਾਂ ਦੇ ਬਾਰੇ ਬਹੁਤਾ ਨਹੀਂ ਜਾਣਦੇ। ਅਸੀਂ ਇਹ ਨਹੀਂ ਕਹਿੰਦੇ ਕਿ ਉਹ ਇੰਟੈਲੀਜੈਂਟ ਨਹੀਂ ਹਨ, ਉਹ ਇੰਟੈਲੀਜੈਂਟ ਹਨ, ਪਰੰਤੂ ਉਹਨਾਂ ਦੀਆਂ ਜੋ ਆਪਣੀਆਂ ਕਾਰਜਸ਼ੈਲੀਆਂ ਨੇ ਉਹ ਸਿਰਫ ਪ੍ਰਬੰਧਕਾਂ ਦੀਆਂ ਨੇ, ਯੋਜਨਾਵਾਂ ਬਣਾਉਣ ਵਾਲਿਆਂ ਦੀਆਂ ਨੇ।
ਜਿਵੇਂ ਬੱਚਿਆਂ ਦੀ ਜੋ ਸਿੱਖਿਆ ਹੈ, ਉਹ ਮੁੱਖ ਰੂਪ ਵਿੱਚ ਉਹਨਾਂ ਦੀ ਸਾਈਕੋਲੋਜੀ 'ਤੇ ਨਿਰਭਰ ਕਰਦੀ ਹੈ, ਉਹਨਾਂ ਦੀ ਸਰੀਰਕ ਸਮੱਸਿਆਵਾਂ 'ਤੇ ਨਿਰਭਰ ਕਰਦੀ ਹੈ ਹੈ ਉਹ ਉਹਨਾਂ ਦੇ ਪਰਿਵਾਰਾਂ ਦੀ ਸਥਿਤੀ ਕੀ ਹੈ। ਕਈ ਪਰਿਵਾਰ ਟੁੱਟੇ ਹੋਏ ਹਨ, ਕਈ ਬੱਚਿਆਂ ਦੀਆਂ ਮਾਵਾਂ ਨਹੀਂ ਹਨ ਅਤੇ ਕਈਆਂ ਦੇ ਪਿਤਾ ਨਹੀਂ ਹਨ, ਅਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਧਿਆਨ ਵਿੱਚ ਕੌਣ ਰੱਖੇਗਾ? ਸਭ ਤੋਂ ਪਹਿਲਾਂ ਕਲਾਸ ਵਿੱਚ ਜਾਣ ਵਾਲਾ ਅਧਿਆਪਕ ਅਤੇ ਫਿਰ ਪ੍ਰਿੰਸੀਪਲ ਅਤੇ ਮੁੱਖ ਅਧਿਆਪਕ। ਸੋ ਇਹਨਾਂ ਨੂੰ ਯੋਜਨਾ ਬਣਾਉਣ ਦਾ ਹਿੱਸੇਦਾਰ ਬਣਾਉਣਾ ਚਾਹੀਦਾ ਹੈ ਅਤੇ ਇਹਨਾਂ ਯੋਜਨਾਵਾਂ ਨੂੰ ਐਗਜ਼ੀਕਿਊਟ ਕਰਨਾ ਹੈ, ਉਸ ਦੇ ਵਿੱਚ ਵੀ ਇਹਨਾਂ ਦੀ ਸਲਾਹ ਲੈਣੀ ਚਾਹੀਦੀ ਹੈ। ਪਰੰਤੂ ਹੋਇਆ ਉਲਟ ਕਿ ਫੀਲਡ ਵਿੱਚੋਂ ਕਿਸੇ ਦੀ ਕੋਈ ਸਲਾਹ ਨਹੀਂ ਲਈ ਜਾਣੀ, ਬਸ ਹੁਕਮ ਉੱਤੋਂ ਆਏਗਾ, ਚਾਹੇ ਉਹ ਸਕੱਤਰ ਐਜੂਕੇਸ਼ਨ, ਚਾਹੇ ਡੀ ਜੀ ਐਸ ਸੀ, ਚਾਹੇ ਸਾਡੇ ਡਾਇਰੈਕਟਰ ਸਾਹਿਬਾਨ, ਚਾਹੇ ਐਸ ਸੀ ਆਰ ਟੀ, ਹੁਕਮ ਆਏਗਾ ਅਤੇ ਤੁਹਾਨੂੰ ਪੂਰਾ ਕਰਨਾ ਹੀ ਪੈਣਾ ਹੈ। ਅਤੇ ਹੁਕਮਾਂ ਵਿੱਚ ਲਿਖਿਆ ਜਾਂਦਾ ਹੈ, ਇਸ ਹੁਕਮ ਦੀ ਇੰਨ ਬਿੰਨ ਪਾਲਣਾ ਕੀਤੀ ਜਾਵੇ, ਇਸ ਦੇ ਸੰਬੰਧ ਵਿੱਚ ਕਿਸੇ ਵੀ ਦੇਰੀ ਦੀ ਆਪ ਦੀ ਜ਼ਿੰਮੇਵਾਰੀ ਹੋਵੇਗੀ। ਬਸ ਇਹ ਦੋ ਲਾਈਨਾਂ ਸਾਡੀ ਸਿੱਖਿਆ ਨੂੰ ਬਰਬਾਦ ਕਰ ਰਹੀਆਂ ਨੇ। ਅਧਿਕਾਰੀਆਂ ਨੂੰ ਤਾਂ ਲੱਗਦਾ ਹੈ ਕਿ ਅਸੀਂ ਪਲਾਨਿੰਗ ਬਣਾ ਦਿੱਤੀ ਤੇ ਐਗਜ਼ੀਕਿਊਟ ਕਰ ਦਿੱਤੀ ਹੈ ਤੇ ਸਿੱਖਿਆ ਸਾਡੀ ਪੂਰਨ ਹੋ ਜਾਏਗੀ। ਫਿਰ ਹੁਕਮ ਕਿਹੋ ਜਿਹੇ ਆਉਂਦੇ ਨੇ, ਇਸ ਦੀ ਇੱਕ ਉਦਾਹਰਣ ਪੇਸ਼ ਕਰਾਂਗੇ। ਉਹ ਹੈ ਕਿ ਸੌ ਪ੍ਰਤੀਸ਼ਤ ਰਿਜ਼ਲਟ ਲੈਣਾ ਕਿਸੇ ਤਰ੍ਹਾਂ ਵੀ ਸੰਭਵ ਨਹੀਂ ਹੈ। ਕਿਉਂ? ਕਿਉਂਕਿ ਬੱਚਿਆਂ ਦੀਆਂ ਆਈ ਕਿਊਜ਼ ਡਿਫਰੈਂਟ ਨੇ, ਉਹਨਾਂ ਦੀਆਂ ਸਰੀਰਕ ਸਮੱਸਿਆਵਾਂ, ਵਿਅਕਤੀਗਤ ਸਮੱਸਿਆਵਾਂ ਡਿਫਰੈਂਟ ਨੇ, ਉਹਨਾਂ ਦੇ ਘਰਾਂ ਦੀਆਂ ਸਥਿਤੀਆਂ, ਜਿੱਥੇ ਜਾ ਕੇ ਉਹਨਾਂ ਨੇ ਪੜ੍ਹਨਾ ਹੈ, ਯਾਦ ਕਰਨਾ ਹੈ, ਉਹਨਾਂ ਦੇ ਘਰ ਵਿੱਚ ਬਿਜਲੀ ਹੈ ਕਿ ਨਹੀਂ ਹੈ, ਉਹਨਾਂ ਦੀ ਮੰਮੀ ਹੈ ਕਿ ਨਹੀਂ ਹੈ ਰੋਟੀ ਬਣਾਉਣ ਲਈ, ਕਿ ਬੱਚਾ ਆਪ ਜਾ ਕੇ ਰੋਟੀ ਬਣਾਉਂਦਾ ਹੈ, ਉਹਨਾਂ ਦੇ ਪਿਤਾ ਜੀ ਹੈ ਕਿ ਨਹੀਂ ਹੈ ਕਿ ਨਹੀਂ ਹੈ। ਸੋ ਇਹਨਾਂ ਸਮੱਸਿਆਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਿੱਖਿਆ ਪੂਰਨ ਰੂਪ ਵਿੱਚ ਦਿੱਤੀ ਜਾ ਸਕਦੀ ਹੈ। ਤੋ ਇਸ ਨੂੰ ਕੌਣ ਦੇ ਸਕਦਾ ਹੈ? ਇੱਕ ਅਧਿਆਪਕ, ਸਕੂਲ ਮੁਖੀ ਰਲ ਕੇ ਦੋਨੇ ਪਿੰਡ ਦੀਆਂ, ਘਰ ਦੀਆਂ, ਬੱਚਿਆਂ ਦੀਆਂ ਸਥਾਨਕ ਸਮੱਸਿਆਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜੇਕਰ ਯੋਜਨਾ ਬਣਾਉਣਗੇ ਤਾਂ ਸੱਚਮੁੱਚ ਉਹ ਯੋਜਨਾ ਸਿਰੇ ਵੀ ਅੱਛੇ ਤਰੀਕੇ ਨਾਲ ਚੜ੍ਹੇਗੀ। ਸੋ ਬਜਾਏ ਇਸ ਦੇ ਕਿ ਹੁਕਮ ਉੱਪਰੋਂ ਆਉਣ, ਉਹਨਾਂ ਹੁਕਮਾਂ ਨੂੰ ਲੈਣ ਤੋਂ ਪਹਿਲਾਂ ਅਧਿਆਪਕ ਨੂੰ ਅਤੇ ਮੁੱਖ ਅਧਿਆਪਕ ਨੂੰ ਜਾਂ ਇੰਚਾਰਜ ਨੂੰ ਜ਼ਰੂਰ ਭਰੋਸੇ ਵਿੱਚ ਲੈਣਾ ਚਾਹੀਦਾ ਹੈ। ਉਹਨਾਂ ਨੂੰ ਇਹਨਾਂ ਯੋਜਨਾਵਾਂ ਬਣਾਉਣ ਦੇ ਵਿੱਚ ਭਾਗੀਦਾਰ ਬਣਾਉਣਾ ਚਾਹੀਦਾ ਹੈ ਤਾਂ ਕਿ ਸਾਡੀ ਸਿੱਖਿਆ ਜਿਹੜੀ ਹੈਗੀ ਹੈ ਉਹ ਇੱਕ ਉਸ ਰੁਤਬੇ 'ਤੇ ਪਹੁੰਚ ਸਕੇ ਜੋ ਅਸੀਂ ਚਾਹੁੰਦੇ ਹਾਂ, ਜੋ ਪੰਜਾਬ ਨੂੰ ਲੋੜ ਹੈ, ਜੋ ਬੱਚਿਆਂ ਨੂੰ ਲੋੜ ਹੈ। ਸਾਨੂੰ ਅਜਿਹੇ ਨਾਗਰਿਕਾਂ ਦੀ ਲੋੜ ਹੈ, ਅਜਿਹੀ ਸਿੱਖਿਆ ਦੀ ਲੋੜ ਹੈ, ਨਾ ਕਿ ਇਹ ਕਿ ਹਰ ਇੱਕ ਨੂੰ ਤੇਤੀ ਪਰਸੈਂਟ ਨੰਬਰ ਦੇ ਦਿਓ ਅਤੇ ਉਹਨੂੰ ਪਾਸ ਕਰਕੇ ਭੇਜ ਦਿਓ ਅਤੇ ਸਾਡਾ ਜੋ ਮਿਸ਼ਨ ਹੈ ਸੌ ਪ੍ਰਤੀਸ਼ਤ ਵਾਲਾ, ਉਹਦੇ ਵਿੱਚ ਅਸੀਂ ਕਾਮਯਾਬ ਹੋ ਗਏ ਅਤੇ ਭਾਰਤ ਵਿੱਚ ਨੰਬਰ ਵਨ ਲੈ ਗਏ। ਸੋ ਅੱਜ ਜੋ ਜ਼ਰੂਰਤ ਹੈ ਉਹ ਹੈ ਕਿ ਅਧਿਆਪਕ ਅਤੇ ਸਕੂਲ ਮੁਖੀ ਨੂੰ ਮਾਨਸਿਕ ਗੁਲਾਮੀ ਵਿੱਚੋਂ ਆਜ਼ਾਦੀ ਦੇ ਦਿਓ। ਉਸ ਆਜ਼ਾਦੀ ਦੀ ਸਖਤ ਜ਼ਰੂਰਤ ਹੈ, ਤਾਂ ਉਹਨਾਂ ਦੀ ਇੱਕ ਆਜ਼ਾਦ ਸੋਚ ਅਤੇ ਆਜ਼ਾਦ ਹੋਂਦ ਹੋਣੀ ਜ਼ਰੂਰੀ ਹੈ, ਨਾ ਕਿ ਉਹਨਾਂ ਨੂੰ ਉੱਪਰਲੇ ਦਫ਼ਤਰਾਂ ਦੇ ਮਾਨਸਿਕ ਗੁਲਾਮ ਬਣਾ ਕੇ ਰੱਖਿਆ ਜਾਵੇ। ਤੇ ਅਧਿਆਪਕ ਫੇਰ ਹੀ ਅੱਛੇ ਤਰੀਕੇ ਨਾਲ ਕੰਮ ਕਰ ਸਕਣਗੇ ਅਤੇ ਪੰਜਾਬ ਦੀ ਸਿੱਖਿਆ ਭਾਰਤ ਵਿੱਚੋਂ ਸੱਚਮੁੱਚ ਉਦੋਂ ਇੱਕ ਨੰਬਰ 'ਤੇ ਮੰਨੀ ਜਾਏਗੀ ਜਦੋਂ ਪੰਜਾਬ ਦੇ ਬੱਚੇ ਸਿੱਖਿਆ ਪ੍ਰਾਪਤ ਕਰਕੇ ਪੰਜਾਬ ਦੇ ਭਲੇ ਲਈ ਇੱਥੇ ਹੀ ਕੰਮ ਕਰਨਗੇ, ਨਾ ਕਿ ਨਿੱਤ ਜਹਾਜ਼ਾਂ ਵਿੱਚ ਉਡਾਰੀਆਂ ਮਾਰ ਕੇ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਜਾਣਗੇ। ਇਸ ਤੋਂ ਹੀ ਪਤਾ ਲੱਗਦਾ ਹੈ ਕਿ ਸਾਡੀ ਸਿੱਖਿਆ ਪ੍ਰਣਾਲੀ ਕਿਹੋ ਜਿਹੀ ਹੈ ਜੋ ਅੱਜ ਪੰਜਾਬ ਵਿੱਚ ਵਾਪਰ ਰਿਹਾ ਹੈ। ਇਸ ਨੂੰ ਮੁੜ ਕੇ ਰਿਵਾਈਵ ਕਰਨ ਦੇ ਲਈ ਅਧਿਆਪਕ ਨੂੰ ਅਤੇ ਸਕੂਲ ਮੁਖੀ ਨੂੰ ਥੋੜ੍ਹੀ ਆਜ਼ਾਦੀ ਦੇਣੀ ਹੀ ਪਵੇਗੀ। ਬਹੁਤ ਬਹੁਤ ਧੰਨਵਾਦ।